ਜੇ ਤੁਸੀਂ ਇੱਕ ਦਿਨ ਲਈ Pakistan ਜਾਣਾ ਤਾਂ ਜਾ ਸਕਦੇ ਹੋ ਤੇ ਪੂਰਾ ਦਿਨ ਤੁਸੀਂ ਉਸ ਧਰਤੀ ਤੇ ਬਿਤਾ ਸਕਦੇ ਹੋ ਜਿੱਥੇ ਸਾਡੇ ਬਾਬੇ ਨਾਨਕ ਨੇ ਅਠਾਰਾਂ ਸਾਲ ਰਹਿ ਕੇ ਖੇਤੀਬਾੜੀ ਕੀਤੀ। ਇਸ ਧਰਤੀ ਦੇ ਜ਼ਰਰੇ ਜ਼ਰਰੇ ਤੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਅਮਿੱਟ ਛਾਪ ਹੈ। ਵੈਸੇ ਤਾਂ Pakistan ਦੀ ਧਰਤੀ ਤੇ ਜਾਣ ਦੀ ਖਿੱਚ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਆ, ਪਰ ਜਿਨ੍ਹਾਂ ਦੇ ਪੁਰਖੇ ਉੱਨੀ ਸੌ ਸੰਤਾਲੀ ਦੇ ਵਿੱਚ ਲਹਿੰਦੇ ਪੰਜਾਬ ਤੋਂ ਉੱਜੜ ਕੇ ਚੜ੍ਹਦੇ ਪੰਜਾਬ ਦੇ ਵਿੱਚ ਆ ਵਸੇ, ਉਹਨਾਂ ਲਈ ਇਸ ਧਰਤੀ ਤੇ ਜਾਣਾ ਇੱਕ ਖੁਆਬ ਪੂਰਾ ਹੋਣ ਵਾਲੀ ਗੱਲ ਆ। Pakistan ਦੇ ਚਾਹੇ ਆਮ ਲੋਕ ਹੋਣ ਜਾਂ ਇੱਥੋਂ ਦੇ ਪੁਲਿਸ ਅਧਿਕਾਰੀ, ਬਹੁਤ ਲਿਆਕਤ ਨਾਲ ਗੱਲ ਕਰਦੇ ਨੇ। ਇਸ ਦੀ ਉਦਾਹਰਨ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਲਹਿੰਦੇ ਪੰਜਾਬ ਦਾ ਪੁਲਿਸ ਅਧਿਕਾਰੀ ਕਿੰਨੇ ਪਿਆਰ ਨਾਲ ਸਿੱਖ ਸੰਗਤਾਂ ਨੂੰ ਸਮਝਾ ਰਿਹਾ।
ਜਦੋਂ ਆਪ ਜੀ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਣਗੇ, ਆਪ ਦੀ ਲੈਫਟ ਸਾਈਡ, ਯਾਨੀ ਕਿ ਤੁਹਾਡੀ ਖੱਬੀ ਸਾਈਡ ਉੱਤੇ ਸਾਹਮਣੇ ਜਿਹੜੀ ਬਿਲਡਿੰਗ ਹੋਏਗੀ, ਉਹਦੇ ਮੱਥੇ ਉੱਤੇ ਲਿਖਿਆ ਹੋਏਗਾ ਕਰਤਾਰਪੁਰ ਕਰਤਾ ਵਾਸਤੇ ਸੰਤਨ ਕੇ ਪਾਸ। ਉਹਦੀ ਬੈਕ ਸਾਈਡ ਤੇ ਲੰਗਰ ਹਾਲ ਹੈ, ਆਪ ਲੰਗਰ ਹਾਲ ਜਾ ਸਕਦੇ ਨੇ ਤੇ ਲੰਗਰ ਹਾਲ ਦੀ ਬਿਲਕੁਲ ਬੈਕ ਸਾਈਡ ਤੇ ਮਾਰਕੀਟ ਹੈ।
ਗੁਰੂ ਘਰ ਦੀ ਇਮਾਰਤ ਅਤੇ ਆਲੇ ਦੁਆਲੇ ਦੀ ਸਫਾਈ ਦੇਖ ਕੇ ਮਨ ਬਾਗੋ ਬਾਗ ਹੋ ਜਾਂਦਾ। ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਉਹਨਾਂ ਦੀਆਂ ਨਿਸ਼ਾਨੀਆਂ ਨੂੰ ਬੜੇ ਸੋਹਣੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ।
ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ।
ਹੁਣ ਆਪਾਂ ਪਹੁੰਚ ਗਏ ਹਾਂ ਜਿੱਥੇ ਲੰਗਰ ਤਿਆਰ ਕੀਤਾ ਜਾਂਦਾ। ਇੱਕ ਵਾਰ ਤਾਂ ਇੱਥੇ ਆ ਕੇ ਐਂ ਲੱਗਦਾ ਕਿ ਆਪਾਂ ਕੈਨੇਡਾ, ਅਮਰੀਕਾ ਵਰਗੇ ਕਿਸੇ ਦੇਸ਼ ਦੇ ਗੁਰੂ ਘਰ ਦੇ ਵਿੱਚ ਫਿਰ ਰਹੇ ਹਾਂ। ਵਾਕਈ ਇੱਥੋਂ ਦੀ ਸਰਕਾਰ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਸੋ ਤੁਸੀਂ Kartarpur sahib ਜਾਣ ਵਾਸਤੇ ਅਪਲਾਈ ਕਿਵੇਂ ਕਰਨਾ, ਇਹਦੇ ਬਾਰੇ ਪੂਰੀ ਵੀਡੀਓ ਆਪਾਂ YouTube ਅਤੇ Facebook channel ਤੇ ਦੋਵਾਂ ਤੇ ਪਾਈ ਹੋਈ ਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ।